ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਦਿਖਾ ਰਹੇ ਹਾਂ ਨਾ, ਇਹ ਪਿੰਡ ਇੱਟਾਂ ਵਾਲੀ, ਇਸ ਪਿੰਡ ਨੂੰ ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈ ਤੇ ਨੇੜੇ ਪਿੰਡ ਇਹਦੇ ਫਿਰੋਜ਼ਸ਼ਾਹ ਰਹਿ ਜਾਂਦਾ ਹੈ। ਸਾਹਮਣੇ ਦੋਸਤੋ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਬਾਈ ਕੋਲੇ ਸੇਲ ਹੈਗੀ ਤੇ ਆਪਾਂ ਨੂੰ ਬਾਈ ਨੇ ਵੀਡੀਓ ਸੈਂਡ ਕੀਤੀ ਹੈ। ਡਿਟੇਲ ਇਹਦੀ ਉਸ ਹਿਸਾਬ ਤੇ ਮੈਂ ਤੁਹਾਨੂੰ ਦੱਸੂਗਾ। ਦੂਜਾ ਸੂਆ ਸੂਈ ਹੋਈ ਝੋਟੀ ਹੈ ਦੋਸਤੋ, ਇਹਨੂੰ ਤਿੰਨ ਮਹੀਨੇ ਹੋ ਗਏ ਸੂਈ ਨੂੰ ਤੇ ਮਗਰ ਇਹਦੇ ਕੱਟੀ ਹੈ। ਤੇਈ ਦਿਨ ਹੋ ਗਏ ਵੀਰ ਕਹਿੰਦਾ ਇਹਦੀ ਏ ਆਈ ਹੋਈ ਨੂੰ। ਆ ਸਿੰਗ ਸੁੰਗ ਦੇਖ ਲਓ, ਸਿੰਗਾਂ ਸੁੰਗਾਂ ਦੀ ਸੋਹਣੀ ਹੈ ਝੋਟੀ, ਪਤਲੀ ਚਮੜੀ ਦੀ ਹੈ, ਕੱਦ ਕਾਠ ਚੰਗਾ ਝੋਟੀ ਦਾ। ਹਵਾਨਾ ਤੁਸੀਂ ਇਧਰਲੀ ਸਾਈਡ ਤੋਂ ਵੀ ਧਿਆਨ ਨਾਲ ਦੇਖ ਲਓ, ਥਣ ਥਣ ਸੋਹਣਾ ਲੱਗਿਆ ਹੈਗਾ ਤੇ ਮਗਰੋਂ ਵੀ ਤੁਸੀਂ ਧਿਆਨ ਨਾਲ ਦੇਖ ਲਓ ਹਵਾਨੇ ਨੂੰ। ਸੱਤ ਅੱਠ ਕਿਲੋ ਵੀਰ ਦੁੱਧ, ਵੀਰ ਕਹਿੰਦਾ ਦੁੱਧ ਹੁਣ ਤਿਆਰ ਹੈਗਾ ਤੇ ਦੋਨੇ ਟਾਈਮ ਦੋਸਤੋ ਕੱਟੀ ਤੇ ਹੀ ਇਹ ਮਿਲਦੀ ਹੈਗੀ। ਤੋਰ ਕੇ ਹੁਣ ਤੁਹਾਨੂੰ ਬਾਈ ਦਿਖਾਊਗਾ। ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਦੋਸਤੋ, ਤਸੱਲੀ ਕਰ ਲਿਓ, ਤੁਹਾਡਾ ਹੱਕ ਬਣਦਾ ਕਿਉਂਕਿ ਤੁਸੀਂ ਪੈਸੇ ਲਾਉਣ ਵਾਲੀ ਧਿਰੋਂ ਤੇ ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਉਣਾ ਹੈਗਾ। ਨੰਬਰ ਆਪਾਂ ਭਰਾ ਦਾ ਸਕਰੀਨ ਤੇ ਦੇਤਾ, ਤੁਸੀਂ ਕੰਟੈਕਟ ਕਰ ਲਿਓ ਦੋਸਤੋ। ਤੇ ਰੇਟ ਦੋਸਤੋ ਇਹਦਾ ਸੱਤਰ ਹਜ਼ਾਰ ਰੁਪਈਆ ਹੈਗਾ। ਦੂਜਾ ਸੂਆ ਸੂਈ ਆ, ਤਿੰਨ ਮਹੀਨਿਆਂ ਦੀ ਸੂਈ ਆ। ਤੋਰ ਕੇ ਤੁਹਾਨੂੰ ਬਾਈ ਹੁਣ ਦਿਖਾਉਂਦਾ, ਧਿਆਨ ਨਾਲ ਦੇਖ ਲਓ। ਸੋਹਣਾ ਥਣ ਥੁਣ ਲੱਗਿਆ ਹੈਗਾ, ਫਿਟਿੰਗ ਵਾਲਾ ਹਵਾਨਾ ਇਹਦਾ, ਕੱਦ ਕਾਠ ਠੀਕ ਹੈ ਝੋਟੀ ਦਾ। ਬਾਕੀ ਦੋਸਤੋ ਪੈਸੇ ਤੁਸੀਂ ਲਾਉਣੇ ਆ, ਤੁਹਾਡੀ ਸਮਝ ਹੈਗੀ। ਨੰਬਰ ਆਪਾਂ ਵੀਰ ਦਾ ਸਕਰੀਨ ਤੇ ਲਾਤਾ, ਧਿਆਨ ਨਾਲ ਕੋਲੋਂ ਹੋਰ ਦੇਖ ਲਓ ਹਵਾਨੇ ਨੂੰ ਤੁਸੀਂ। ਅੱਗੋਂ ਤੁਸੀਂ ਹੁਣ ਮੂੰਹ ਮੱਥਾ ਵੀ ਦੇਖ ਲਓ, ਸਿੰਗ ਸੁੰਗ ਦੇਖ ਲਓ, ਸੋਹਣੀਆਂ ਸਿੰਗਾਂ ਸੁੰਗਾਂ ਦੀ ਝੋਟੀ। ਤੇ ਮਗਰ ਇਹਦੇ ਦੋਸਤੋ ਕੱਟੀ ਆ, ਕੱਟੀ ਖੜੀ ਹੈਗੀ। ਤਿੰਨ ਮਹੀਨਿਆਂ ਦੀ ਸੂਈ ਹੈ, ਸੱਤ ਅੱਠ ਕਿਲੋ ਦੁੱਧ ਹੈ ਦੋਨੇ ਟਾਈਮਾਂ ਦਾ। ਕੱਟੀ ਦੀ ਦੋਸਤੋ ਮਿਲਦੀ ਹੈ ਤੇ ਤੇਈ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ। ਟੀਕਾ ਬਾਈ ਕੋਲੇ ਸਾਹਮਣੇ ਪਿਆ ਹੈਗਾ। ਸੋ ਕੰਟੈਕਟ ਕਰ ਲਿਓ ਦੋਸਤੋ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।